ਗਾਥਾ, ਜਿਨ੍ਹਾਂ ਲੋਕਾਂ ਨੇ ਦੇਸ਼ ਦੇ ਵਾਸਤੇ ਕੁਰਬਾਨੀਆਂ ਕੀਤੀਆਂ, ਉਸ ਗੁਲਾਮੀ ਤੋਂ ਖਹਿੜਾ ਛੁਡਾਇਆ, ਉਹਨਾਂ ਦੇ ਵਿੱਚ ਇੱਕ ਨਾਂ ਹੈ ਗਦਰੀ ਸੂਰਮੇ ਤੇਜਾ ਸਿੰਘ ਸਫ਼ਰੀ। ਉਹਨਾਂ ਦੇ ਬਾਰੇ ਲਿਖਦੇ ਨੇ ਸਾਹ ਜਸਦੇਵ ਸਿੰਘ ਲਲਤੋਂ ਕਿ ਸਾਹ ਤੇਜਾ ਸਿੰਘ ਸਫ਼ਰੀ ਦਾ ਜਨਮ ਸੰਨ 1900 ਦੇ ਵਿੱਚ ਜੀਵਾ ਸਿੰਘ ਤੇ ਜਿਉਣ ਕੌਰ ਦੇ ਘਰੇ ਹੋਇਆ। ਮੁੱਢਲੀ ਵਿੱਦਿਆ ਪ੍ਰਾਪਤ ਕਰਨ ਪਿੱਛੋਂ ਤੇਜਾ ਸਿੰਘ ਸਫ਼ਰੀ ਜਿਹੜਾ ਖੇਤੀਬਾੜੀ ਕਰਵਾਉਣ ਲੱਗੇ ਤੇ ਇੱਕ ਦਿਨ ਗੁਪਤਵਾਸ ਜੀਵਨ ਦੇ ਦੌਰਾਨ ਕਰਤਾਰ ਸਿੰਘ ਸਰਾਭਾ ਤੇਜਾ ਸਿੰਘ ਨੂੰ ਉਸਦੇ ਖੇਤ ਵਿੱਚ ਜਾ ਕੇ ਮਿਲੇ ਤੇ ਸਰਾਭਾ ਨੇ ਆਪਣੇ ਦਾਦਾ ਜੀ ਸਾਹਿਬ ਬਦਨ ਸਿੰਘ ਨੂੰ ਬੁਲਾਉਣ ਦੇ ਲਈ ਤੇਜਾ ਸਿੰਘ ਨੂੰ ਘਰੇ ਭੇਜਿਆ ਤੇ ਦਾਦੇ ਪੋਤੇ ਦੀ ਮਿਲਣੀ ਦਾ ਆਪ ਤੇ ਬੜਾ ਡੂੰਘਾ ਅਸਰ ਹੋਇਆ, ਜਿਸ ਦਾ ਵਰਣਨ ਆਪ ਕਵਿਤਾ ਦੇ ਵਿੱਚ ਦਾਦੇ ਪੋਤੇ ਦੀ ਗੱਲਬਾਤ ਦੇ ਵਿੱਚ ਦਰਜ ਹੈ। ਇਸ ਤੋਂ ਥੋੜ੍ਹੇ ਚਿਰ ਪਿੱਛੋਂ ਆਪ ਦੀਆਂ ਕਈ ਮੁਲਾਕਾਤਾਂ ਸਾ ਕਰਤਾਰ ਸਿੰਘ ਸਰਾਭਾ ਨਾਲ ਹੋਈਆਂ, ਜਿਸ ਨਾਲ ਆਪ ਵੀ ਗਦਰੀ ਰੰਗ ਦੇ ਵਿੱਚ ਰੰਗੇ ਗਏ ਤੇ ਗਦਰ ਪਾਰਟੀ ਦੀਆਂ ਗੁਪਤ ਸਰਗਰਮੀਆਂ ਦੇ ਵਿੱਚ ਬਕਾਇਦਗੀ ਨਾਲ ਭਾਗ ਲੈਣ ਲੱਗੇ। ਸੰਨ 1923 ਦੇ ਵਿੱਚ ਗੁਰਦੁਆਰਿਆਂ ਨੂੰ ਮਸੰਦਾਂ ਤੋਂ ਆਜ਼ਾਦ ਕਰਾਉਣ ਲਈ ਜਦੋਂ ਜੈਤੋ ਦਾ ਮੋਰਚਾ ਲੱਗਾ ਤਾਂ ਉਸ ਜੈਤੋ ਦੇ ਅਕਾਲੀ ਮੋਰਚੇ ਦੌਰਾਨ ਤੇਜਾ ਸਿੰਘ ਸਫ਼ਰੀ ਨੇ ਵੀ ਗ੍ਰਿਫਤਾਰੀ ਦਿੱਤੀ। 1924 ਦੇ ਵਿੱਚ ਨਾਭਾ ਜੇਲ੍ਹ ਦੇ ਦੌਰਾਨ ਪਹਿਲੀ ਕਵਿਤਾ ਲਿਖਣ ਦੇ ਨਾਲ ਉਹਨਾਂ ਨੂੰ ਕਾਵਿ ਸਫ਼ਰ ਦਾ ਉਹਨਾਂ ਦਾ ਆਰੰਭ ਹੁੰਦਾ ਹੈ। 1924 ਤੋਂ 1929 ਤੱਕ ਕਲਕੱਤਾ ਰਹੇ ਤੇ ਇਸ ਸਮੇਂ ਗਦਰੀ ਮੁਨਸ਼ਾ ਸਿੰਘ ਦੁਖੀ, ਸੁਦਾਗਰ ਸਿੰਘ ਭਿਖਾਰੀ ਨਾਲ ਮਿਲ ਕੇ ਉਹਨਾਂ ਨੇ ਸੰਸਾਰ ਜੰਗ ਦੀ ਪਹਿਲੀ ਪੰਜਾਬੀ ਸਾਹਿਤ ਸਭਾ ਕਵੀ ਕੁਟੀਆ ਦੀ ਉਸਾਰੀ ਕੀਤੀ। ਸੰਸਾਰ ਦੀ ਪਹਿਲੀ ਪੰਜਾਬੀ ਸਾਹਿਤ ਸਭਾ ਕਹਿ ਲਈਏ, ਸੰਸਾਰ ਜੰਗ ਨਹੀਂ, ਸੌਰੀ, ਸੰਸਾਰ ਦੀ ਪਹਿਲੀ ਸਾਹਿਤ ਸਭਾ ਸੀ ਜਿਹੜੀ ਕਵੀ ਕੁਟੀਆ ਪੰਜਾਬੀ ਸਾਹਿਤ ਸਭਾ ਸੀ। ਤੇ ਉਸ ਤੋਂ ਬਾਅਦ ਫਿਰ ਉਹਨਾਂ ਜਲਦੀ ਕਵੀ ਕੁਟੀਆ, ਕਵੀ ਮਾਸਕ ਤੇ ਕਵੀ ਪ੍ਰੈਸ ਦਾ ਸਾਰਾ ਕਾਰਜ ਸੰਭਾਲ ਲਿਆ। ਦਰਅਸਲ ਕਵੀ ਪ੍ਰੈਸ ਗਦਰੀਆਂ ਸਮੇਤ ਦੇਸ਼ ਦੇ ਸਮੂਹ ਭਗਤਾਂ ਦਾ ਅੱਡਾ ਸੀ ਤੇ ਕਵੀ ਮਾਸਕ ਇਹਨਾਂ ਦਾ ਬੁਲਾਰਾ। ਸਾਂਝੀਵਾਲ ਹਫ਼ਤਾਵਾਰੀ ਮੈਗਜ਼ੀਨ ਸੀ ਜੋ ਅੰਗਰੇਜ਼ ਹਕੂਮਤ ਦਾ ਸਿੱਧਾ ਵਿਰੋਧੀ ਸੀ, ਉਹ ਵੀ ਇੱਥੋਂ ਹੀ ਛਪਦਾ ਸੀ। ਤੇਜਾ ਸਿੰਘ ਸਫ਼ਰੀ ਦੀਆਂ ਜੋਸ਼ੀਲੀਆਂ ਤੇ ਇਨਕਲਾਬੀ ਕਵਿਤਾਵਾਂ ਕਵੀ ਫੁਲਵਾੜੀ, ਸਾਂਝੀਵਾਲ ਦੇ ਵਿੱਚ ਛਪਦੀਆਂ ਤੇ ਕਵੀ ਦਰਬਾਰਾਂ ਦੇ ਵਿੱਚ ਗੂੰਜਦੀਆਂ। ਦੇਸ਼ ਭਗਤੀ ਦਾ ਸੂਹਾ ਰੰਗ ਚੜ੍ਹਦਿਆਂ ਦਿਨ ਰਾਤ ਉਹ ਕ੍ਰਾਂਤੀਕਾਰੀ ਗਤੀਵਿਧੀਆਂ ਦੇ ਵਿੱਚ ਮਸ਼ਰੂਫ ਰਹਿੰਦੇ ਤੇ ਦਿਨ ਰਾਤ ਸਾਈਕਲ ਚਲਾ ਕੇ ਕ੍ਰਾਂਤੀਕਾਰੀ ਸਾਹਿਤ ਇੱਧਰ ਉੱਧਰ ਪਾਠਕਾਂ ਤੱਕ ਵੰਡਦੇ ਰਹਿੰਦੇ। ਤੇ ਇਸ ਸਿਲਸਿਲੇ ਵਿੱਚ ਜਿਹੜਾ ਤੇਜਾ ਸਿੰਘ ਸਫ਼ਰੀ ਆਪਣੇ ਭਰਾ ਪ੍ਰੇਮ ਸਿੰਘ ਸਰਾਭਾ ਨਾਲ ਮਿਲ ਕੇ ਕਲਕੱਤੇ ਸਾਮਰਾਜ ਦੇ ਵਿਰੁੱਧ ਜਲਸੇ ਜਲੂਸਾਂ ਦੀ ਅਗਵਾਈ ਕਰਦੇ ਰਹੇ ਤੇ ਜਤਨ ਦਾਸ ਤੇ ਭਗਤ ਸਿੰਘ ਦੀਆਂ ਸ਼ਹਾਦਤਾਂ ਮੌਕੇ ਲਾਮਿਸਾਲ ਖਾੜਕੂ ਮੁਜ਼ਾਹਰੇ ਉਹਨਾਂ ਨੇ। ਤੇ ਜਿਸ ਸਿਲਸਿਲੇ ਦੇ ਵਿੱਚ ਜਤਨ ਦਾਸ ਤੇ ਸਰਦਾਰ ਭਗਤ ਸਿੰਘ ਦੀਆਂ ਸ਼ਹਾਦਤਾਂ ਮੌਕੇ ਲਾਮਿਸਾਲ ਖਾੜਕੂ ਮੁਜ਼ਾਹਰੇ ਉਹਨਾਂ ਨੇ ਜਥੇਬੰਦ ਕੀਤੇ, ਜਿਨ੍ਹਾਂ ਦੀ ਰਹਿਨੁਮਾਈ ਤੇਜਾ ਸਿੰਘ ਸਫ਼ਰੀ ਹੋਰਾਂ ਨੇ ਕੀਤੀ। ਇਸ ਦੌਰਾਨ ਉਹਨਾਂ ਦੇ ਗ੍ਰਿਫਤਾਰੀ ਵਾਰੰਟ ਕਲਕੱਤਾ ਪੁਲਿਸ ਨੇ ਕੱਢੇ ਤੇ ਫਿਰ ਉਹ ਉੱਥੋਂ ਕਲਕੱਤੇ ਤੋਂ ਗੁਪਤ ਰੂਪ ਦੇ ਵਿੱਚ ਪੰਜਾਬ ਪਹੁੰਚ ਗਏ। ਇੱਧਰ ਪ੍ਰੇਮ ਸਿੰਘ ਸਰਾਭਾ ਨੂੰ ਲੁਧਿਆਣਾ ਪੁਲਿਸ ਨੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਸੀ ਤੇ ਇਹਨਾਂ ਇਮਤਿਹਾਨੀ ਹਾਲਾਤਾਂ ਦੇ ਵਿੱਚ ਤੇਜਾ ਸਿੰਘ ਸਫ਼ਰੀ 28 ਜੁਲਾਈ 1929 ਨੂੰ ਕਿਰਤੀ ਕਿਸਾਨ ਪਾਰਟੀ ਜ਼ਿਲ੍ਹਾ ਲੁਧਿਆਣਾ ਦੇ ਮੀਤ ਪ੍ਰਧਾਨ ਚੁਣੇ ਗਏ ਤੇ ਕਿਸਾਨ ਮਜ਼ਦੂਰ ਘੋਲਾਂ ਤੇ ਲਹਿਰਾਂ ਦੀ ਉਸਾਰੀ ਲਈ ਕੁਲਵਰਤੀ ਕੰਮ ਦੇ ਵਿੱਚ ਜੁਟ ਗਏ ਤੇ ਵਾਰ-ਵਾਰ ਜੇਲ੍ਹ ਡੱਕੇ ਗਏ। ਇਸ ਸਮੇਂ ਕਮਿਊਨਿਸਟ ਪਾਰਟੀ ਦੇ ਉਹ ਆਗੂ ਵੀ ਬਣੇ ਤੇ ਉਹਨਾਂ ਦੀ ਅਗਵਾਈ ਹੇਠ 1932 ਦੇ ਵਿੱਚ ਪਹਿਲੀ ਵਾਰੀ ਸਰਾਭਾ ਪਿੰਡ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਬਰਸੀ ਵੱਡੇ ਪੱਧਰ ਤੇ ਪਹਿਲੀ ਵਾਰੀ ਮਨਾਈ ਗਈ ਪਿੰਡ ਸਰਾਭਾ ਦੇ ਵਿੱਚ 1932 ਦੇ ਵਿੱਚ। ਬਰਸੀ ਤੋਂ ਮਗਰੋਂ ਗ੍ਰਿਫਤਾਰੀਆਂ ਦਾ ਦੌਰ ਹੋਰ ਤੇਜ਼ ਹੋ ਗਿਆ ਤੇ ਤੇਜਾ ਸਿੰਘ ਸਫ਼ਰੀ ਤੇ ਪ੍ਰੇਮ ਸਿੰਘ ਸਰਾਭਾ ਨੂੰ ਮੁੜ ਜੇਲ੍ਹ 'ਚ ਬੰਦ ਕਰ ਦਿੱਤਾ। 1923 ਤੋਂ 1947 ਤੱਕ ਤੇ ਬਾਅਦ ਦੇ ਵਿੱਚ 47 ਤੋਂ ਲੈ ਕੇ 54 ਤੱਕ ਤੇਜਾ ਸਿੰਘ ਸਫ਼ਰੀ ਘੱਟੋ ਘੱਟ 20 ਸਾਲ ਜੇਲ੍ਹ ਦੇ ਵਿੱਚ ਰਹੇ। ਯਾਨੀ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ 54 'ਚ ਵੀ ਉਹ ਗਾਹੇ ਬਗਾਹੇ ਉਹ ਉਹਨਾਂ ਨੂੰ ਜੇਲ੍ਹ ਹੁੰਦੀ ਗਈ। ਉਹਨਾਂ ਦੀ ਪਤਨੀ ਬਸੰਤ ਕੌਰ ਦਾ ਤਿਆਗ ਕੁਰਬਾਨੀ ਵੀ ਧੰਨ ਹੈ, ਜਿਸ ਨੇ ਬੇਹੱਦ ਆਰਥਿਕ ਤੰਗੀਆਂ ਤਰੁਸ਼ੀਆਂ ਅਕਲਤਾ ਹੰਢਾਉਂਦਿਆਂ ਦੇਸੀ ਵਿਦੇਸ਼ੀ ਹਕੂਮਤਾਂ ਦੀ ਪੁਲਿਸ ਦੇ ਛਾਪਿਆਂ, ਜ਼ਬਰ ਜ਼ੁਲਮ ਦੀਆਂ ਮੁਸੀਬਤਾਂ ਨੂੰ ਖਿੜੇ ਮੱਥੇ ਝੱਲਿਆ। ਤੇ ਤੇਜਾ ਸਿੰਘ ਸਫ਼ਰੀ ਦੇ ਪੁੱਤਰ ਦਰਸ਼ਨ ਸਿੰਘ, ਅਮਰਪਾਲ ਤੇ ਕੁਲਵੰਤ ਸਿੰਘ ਨੇ ਤੇ ਜਿਨ੍ਹਾਂ ਨੂੰ ਉਸਨੇ ਉਹਨਾਂ ਦੀ ਵਾਈਫ ਬਸੰਤ ਕੌਰ ਨੇ ਪੜ੍ਹਾਇਆ ਲਿਖਾਇਆ ਤੇ ਉਹਨਾਂ ਦੇ ਭਰਾ ਜਗੀਰ ਸਿੰਘ ਨੇ ਵੀ ਸਰਕਾਰੀ ਤਸ਼ੱਦਦ ਝੱਲੇ। ਇੱਕ ਵਾਰੀ ਤਤਕਾਲੀ ਮੁੱਖ ਮੰਤਰੀ ਨੇ ਸਰਾਭੇ ਉਹਨਾਂ ਦੇ ਘਰੇ ਪੁੱਜ ਕੇ ਤੇਜਾ ਸਿੰਘ ਸਫ਼ਰੀ ਨੂੰ ਸਰਕਾਰੀ ਪੈਨਸ਼ਨ ਦੇ ਹੋਰ ਵੱਡੇ ਲਾਭ ਦੇਣ ਦੀ ਪੇਸ਼ਕਸ਼ ਕੀਤੀ, ਪਰ ਉਸੂਲਾਂ ਦੇ ਪੱਕੇ, ਕਹਿਣੀ ਕਰਨੀ ਦੇ ਪੂਰੇ ਤੇਜਾ ਸਿੰਘ ਸਫ਼ਰੀ ਨੇ ਆਖਿਆ ਕਿ ਜਦੋਂ ਤੱਕ ਮੇਰੇ ਭਾਰਤ ਦੇ 40 ਕਰੋੜ ਹਿੰਦੂ ਵਾਸੀਆਂ ਨੂੰ ਬਰਾਬਰੀ, ਖੁਸ਼ਹਾਲੀ ਤੇ ਨਿਆਂ ਤੇ ਕਿਰਤ ਦੀ ਸਰਦਾਰੀ ਵਾਲਾ ਖਰਾ ਲੋਕ ਜਮਹੂਰੀ ਸਮਾਜਵਾਦੀ ਰਾਜ ਪ੍ਰਬੰਧ ਨਹੀਂ ਮਿਲਦਾ, ਉਨੀ ਦੇਰ ਤੱਕ ਸਾਡਾ ਇਨਕਲਾਬੀ ਸੰਘਰਸ਼ ਜਾਰੀ ਰਹੇਗਾ ਤੇ ਅਸੀਂ ਇੱਕ ਵੀ ਪੈਸਾ ਸਰਮਾਏਦਾਰੀ ਜਗੀਰਦਾਰੀ ਸਰਕਾਰਾਂ ਤੋਂ ਨਹੀਂ ਲਵਾਂਗੇ। ਇੱਕ ਉਹਨਾਂ ਦੀ ਕਵਿਤਾ ਹੈ ਪਰਨ, ਜਿਸ ਦੇ ਵਿੱਚ ਤੇਜਾ ਸਿੰਘ ਸਫ਼ਰੀ ਲਿਖਦੇ ਨੇ, ਬਾਗੀ ਰਹਾਂਗੇ ਕਰਾਂਗੇ ਹੋਰ ਬਾਗੀ, ਜਦੋਂ ਤੱਕ ਨਹੀਂ ਮਿਟਦਾ ਅਜਾਬ ਸਾਡਾ, ਲੜਦੇ ਰਹਾਂਗੇ ਹਟਾਂਗੇ ਨਹੀਂ ਪਿੱਛੇ, ਜਦ ਤੱਕ ਨੇਪਰੇ ਚੜ੍ਹੇ ਨਾ ਕਾਜ ਸਾਡਾ। ਤੇਜਾ ਸਿੰਘ ਸਫ਼ਰੀ ਦਾ ਕਾਵਿ ਸੰਗ੍ਰਹਿ ਸਫ਼ਰੀ ਮਨ ਤਰੰਗ 2013 ਦੇ ਵਿੱਚ ਗਦਰ ਕਾਵਿ ਦਾ ਅਟੁੱਟ ਅੰਗ ਤੇ ਸੁੰਦਰ ਨਮੂਨਾ। ਇਸ ਕਿਤਾਬ ਦਾ ਸੰਪਾਦਨ ਹਰਦੇਵ ਸਿੰਘ ਗਰੇਵਾਲ ਨੇ ਕੀਤਾ ਤੇ 15 ਜਨਵਰੀ 1964 ਨੂੰ ਤੇਜਾ ਸਿੰਘ ਸਫ਼ਰੀ ਦਾ ਦੇਹਾਂਤ ਹੋ ਗਿਆ ਸੀ। ਸੋ ਅੱਜ ਦੇ ਦਿਨ ਉਹਨਾਂ ਦੀ ਇਸ ਬਰਸੀ ਤੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਲਿਖਤਮ ਜਸਦੇਵ ਸਿੰਘ ਲਲਤੋਂ, ਜਿਨ੍ਹਾਂ ਨੇ ਇਹ ਵਾਰਤਾ ਉਹਨਾਂ ਦੇ ਬਾਰੇ ਲਿਖੀ ਹੈ। ਨੰਬਰ ਹੈ ਜਸਦੇਵ ਸਿੰਘ ਲਲਤੋਂ ਹੋਰਾਂ ਦਾ 9646402470। ਤੇ ਇਹ ਉਹਨਾਂ ਦੇ ਸਮਾਰਕ ਬਣਿਆ ਹੋਇਆ, ਤਸਵੀਰ ਧੁੰਦਲੀ ਹੈ, ਮੈਂ ਟ੍ਰਿਬਿਊਨ ਚੋਂ ਲਈ ਸੀਗੀ। ਤੇ ਇਹ ਸੀ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਜਿਹੜੇ ਲੋਕ ਨੇ ਜਾਂ ਲੋਕਾਂ ਲਈ ਲੜਨ ਵਾਲੇ ਲੋਕ ਨੇ, ਉਹ ਹਮੇਸ਼ਾ ਯਾਦ ਕੀਤੇ ਜਾਂਦੇ ਰਹਿਣਗੇ। Tiwana Radio ਦੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਸੀਂ ਲਾਈਵ ਸੁਣਦੇ ਹੋ ਤੇ ਆਪਣੀ ਵੈਬਸਾਈਟ ਹੈ tiwanaradio.com, ਜਿੱਥੇ ਤੁਹਾਨੂੰ ਆਈਫੋਨ ਤੇ ਐਂਡਰਾਇਡ ਐਪਸ ਮਿਲਣਗੀਆਂ, ਇੰਸਟਾਲ ਕਰੋ। Tiwana Radio ਦਾ ਫੇਸਬੁੱਕ ਤੇ YouTube page ਦਾ ਲਿੰਕ ਤੁਹਾਨੂੰ ਉੱਥੇ ਮਿਲੇਗਾ ਤੇ ਇਹ YouTube ਦਾ ਤੇ Facebook ਦਾ ਲਿੰਕ ਆਪਣੇ WhatsApp number ਤੇ ਮੰਗਾਉਣਾ ਤੇ ਜਾਂ ਫਿਰ ਪ੍ਰੋਗਰਾਮ ਦੇ ਵਿੱਚ ਕਾਲ ਕਰਨੀ ਹੈ ਤਾਂ 98763 09655 ਨੰਬਰ ਤੇ ਤੁਸੀਂ ਜੁੜ ਸਕਦੇ ਹੋ, 9876309655। ਤੇ ਕੁਛ ਆਪਾਂ ਵੀਡੀਓ ਪ੍ਰੋਗਰਾਮ ਕਰੀਦੇ ਨੇ, ਉਹਨਾਂ ਵੀਡੀਓ ਦੇ ਤੇ ਇਹਨਾਂ ਆਡੀਓ ਦੇ ਲਿੰਕ ਤੁਸੀਂ WhatsApp group number 98763 09655 ਤੇ ਮੰਗਵਾ ਸਕਦੇ ਹੋ। ਤੇ ਜਿਹੜੇ ਵੀਰ ਆਪਾਂ ਨੂੰ PayPal ਦੇ ਰਾਹੀਂ ਮੰਥਲੀ ਸਬਸਕ੍ਰਿਪਸ਼ਨ ਲੈਂਦੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਬੇਨਤੀ ਹੈ ਕਿ PayPal ਦੀ ਜਗ੍ਹਾ ਅਗਰ ਤੁਸੀਂ YouTube ਤੇ ਜਾਂ ਡਾਇਰੈਕਟ ਮਨੀਗ੍ਰਾਮ ਜਾਂ ਵੈਸਟਰਨ ਯੂਨੀਅਨ ਰਾਹੀਂ ਆਪਣੀ ਰਾਸ਼ੀ ਭੇਜ ਸਕਦੇ ਹੋ ਤਾਂ ਤੁਹਾਡਾ ਧੰਨਵਾਦ। PayPal ਦੀ ਬਜਾਏ ਆਪਾਂ ਨੂੰ ਹੁਣ ਇਹ ਪੈਟਰਨ ਅਪਣਾਉਣਾ ਪੈਣਾ। ਤੇ ਡਾਕਟਰ ਮਲਕੀਤ ਸਿੰਘ, ਸਵਾਗਤ ਹੈ ਪੱਟੀ ਸਾਹਿਬ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਟਵਾਣਾ ਸਾਹਿਬ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ ਚਾਲ ਸਰ? ਹੁਣ ਤਾਂ ਸਾਰਾ ਪੰਜਾਬ ਹੀ ਡਾਕਟਰ ਬਣਿਆ ਪਿਆ ਵੈਸੇ, ਹੈ ਨਾ?
ਬਸ ਜੀ, ਹਾਲ ਚਾਲ ਗਿਆ ਜੀ।
ਹਾਂ,
ਉਹ ਡਾਕਟਰ ਜ਼ਿਆਦਾ ਬਣ ਗਿਆ ਨਾ ਹੁਣ।
ਅਸੀਂ ਵੀ ਕਈ ਵਾਰੀ ਨੁਕਤੇ ਦੱਸ ਦਿੰਦੇ ਹਾਂ ਦੇਸੀ ਵੀ ਆਹ ਦਵਾਈ ਖਾਓ, ਆਹ ਨਹੀਂ, ਅਸੀਂ ਦਵਾਈ ਤਾਂ ਨਹੀਂ, ਅਸੀਂ ਤਾਂ ਖਾਣ ਪੀਣ ਦੀਆਂ ਚੀਜ਼ਾਂ ਦੱਸਦੇ ਹਾਂ ਵੀ ਕਾਲੀ ਮਿਰਚ ਖਾਓ, ਮਗਾਂ ਖਾਓ।
ਹਾਂਜੀ ਹਾਂਜੀ, ਚਲੋ ਤੇ ਇੰਨਾ ਕਿ ਤੁਸੀਂ ਤਾਂ ਮਤਲਬ ਨੌਲੇਜ ਰੱਖਦੇ ਹੋ ਨਾ ਖਾਣ ਪੀਣ ਦੀਆਂ ਚੀਜ਼ਾਂ ਦੀ, ਚਲੋ ਦੱਸਣਾ ਕੋਈ ਮਾੜਾ ਵੀ ਨਹੀਂ ਹੁੰਦਾ। ਹਾਂਜੀ, ਬਾਕੀ ਟਵਾਣਾ ਸਾਹਿਬ
ਪਰ ਆ YouTube ਨੇ ਬਾਹਲੇ ਡਾਕਟਰ ਬਣਾਤੇ ਡਾਕਟਰ ਸਾਹਿਬ, ਹਨਾ?
ਹਾਂ, ਟਵਾਣਾ ਸਾਹਿਬ, ਐਕਚੁਅਲੀ ਇਹ ਚਲੋ ਮੈਂ ਥੋੜਾ ਸ਼ਾਰਟ 'ਚ ਗੱਲ ਕਰਦਾ ਤੁਹਾਡੇ ਨਾਲ।
ਹਾਂ,
ਇਹ ਮੈਡੀਸਨ ਤਾਂ ਵੈਸੇ ਜਿਹੜੀ ਤੁਸੀਂ ਮੈਨੂੰ ਭੇਜੀ ਹੋਈ ਨਾ, ਇਹ ਤਾਂ ਕਈ ਵਾਰੀ ਅਸਥਮਾ ਦੇ ਵਿੱਚ ਵੀ ਯੂਜ਼ ਕੀਤੀ ਜਾਂਦੀ ਹੈ। ਇਹ ਤਾਂ ਮਿਸਯੂਜ਼ ਕੀਤਾ ਜਾਂਦਾ ਜੋ ਫੈਟ ਬਰਨਿੰਗ ਦੇ ਤੌਰ ਤੇ।
ਅੱਛਾ, ਇਹ ਬੇਸਿਕਲੀ ਅਸਥਮਾ ਲਈ ਹੈ ਇਹ?
ਇਹਨਾਂ ਮਤਲਬ ਕੁਝ ਵੈਰੀ ਰੇਅਰ ਕੇਸਸ ਹੁੰਦੇ ਨੇ ਜਿਨ੍ਹਾਂ ਲਈ ਯੂਜ਼ ਕੀਤੀ ਜਾਂਦੀ ਅਸਥਮਾ ਦੀ ਕੇਸ ਹੋਵੇ।
ਅੱਛਾ, ਫੈਟ ਬਰਨ ਵਾਲਾ ਵੀ ਉਹ ਵੀ ਮਿਸਯੂਜ਼ ਹੈ, ਫੈਟ ਬਰਨ ਵਾਲਾ ਵੀ, ਠੰਡ ਵਾਲਾ ਤਾਂ ਬਾਹਲਾ ਹੀ ਮਿਸਯੂਜ਼ ਹੈ ਨਾ।
ਇਹਨਾਂ ਦਾ ਮਤਲਬ ਮਸਲ ਨੂੰ ਫਿਰ ਥੋੜਾ ਉਹ ਬਿਲਕੁਲ ਮਿਸ ਉਹ ਉਦੋਂ ਵੀ ਅੱਗੇ ਮਿਸਯੂਜ਼ ਹੈ।
ਇਹਦੇ ਸਾਈਡ ਇਫੈਕਟ।
ਸਾਈਡ ਇਫੈਕਟ ਟਵਾਣਾ ਸਾਹਿਬ ਇਹਨਾਂ ਦੇ ਹਾਰਟ ਅਟੈਕ ਤੱਕ ਵੀ ਆ ਜਾਂਦਾ ਕਈ ਵਾਰ, ਮਿਰਗੀ ਦੇ ਦੌਰੇ ਪੈਣੇ, ਇਸ ਤਰ੍ਹਾਂ ਦੀ ਕਈ ਤਰ੍ਹਾਂ ਦੀਆਂ ਇਹਨਾਂ ਦੀਆਂ ਮਤਲਬ ਜਿਹੜੀ ਸਾਈਡ ਇਫੈਕਟ ਇਸ ਚੀਜ਼ ਦੇ ਆਉਂਦੇ ਨੇ।
ਹਾਰਟ ਅਟੈਕ, ਓ ਮਾਈ।
ਕੋਈ ਨਹੀਂ, ਤੁਸੀਂ ਮਤਲਬ ਫੈਟ ਬਰਨ ਵਾਲੇ ਜਿੱਦਾਂ ਮੰਨ ਲਓ ਲੰਮੇ ਸਮੇਂ ਤੱਕ ਤੁਸੀਂ ਐਵੇਂ ਦੇ ਜਿਹੜੇ ਸਪਲੀਮੈਂਟ ਯੂਜ਼ ਕਰਦੇ ਨੇ ਨਾ, ਸਟੀਰੋਇਡਸ ਹੁੰਦੇ ਨੇ ਮੋਸਟ ਇਹਨਾਂ ਦੇ ਵਿੱਚ ਟਵਾਣਾ ਸਾਹਿਬ, ਇਹ ਮਤਲਬ ਉਹ ਨੌਜਵਾਨਾਂ ਦੀ ਮੁੜ ਕੇ ਬੱਚੇ ਪੈਦਾ ਕਰਨ ਦੀ ਜਿਹੜੀ ਪਾਵਰ ਹੁੰਦੀ ਹੈ ਨਾ, ਉਹ ਵੀ ਡਿਮਿਨਿਸ਼ ਕਰ ਦਿੰਦੇ ਨੇ, ਮਰਦ ਕਰ ਦਿੰਦੇ।
ਹੂੰ ਹੂੰ ਹੂੰ
ਜੇ ਜਿਮ ਦੇ ਵਿੱਚ ਜਾ ਕੇ ਵੀ ਤੁਹਾਡਾ ਫੈਟ ਕੁਦਰਤੀ ਤਰੀਕੇ ਨਾਲ ਬਰਨ ਨਹੀਂ ਹੋਣਾ ਤਾਂ ਫਿਰ ਤੁਹਾਨੂੰ ਬਹੁਤਾ ਫਾਇਦਾ ਵੀ ਕੋਈ ਨਹੀਂ।
ਹੂੰ ਹੂੰ ਹੂੰ
ਉੱਥੇ ਤੁਸੀਂ ਆਪਣੀ ਐਕਸਰਸਾਈਜ਼ ਕਰੋ, ਆਪਣੀ ਡਾਈਟ ਦਾ ਜਿਹੜੀ ਆ ਉਹ ਫਾਲਤੂ ਫੈਟ ਤੁਸੀਂ ਲੈਂਦੇ ਹੋ ਉਹਦਾ ਪ੍ਰੀਵੈਂਟ ਕਰੋ। ਇਹ ਚੀਜ਼ਾਂ ਜਿਹੜੀਆਂ ਨੇ, ਮਤਲਬ ਕੋਈ ਵੀ ਜਿਹੜੀ ਤੁਸੀਂ ਬਾਹਰੋਂ ਚੀਜ਼ ਲੈਂਦੇ ਹੋ ਨਾ ਕੋਈ, ਉਹ ਮਤਲਬ ਨਹੀਂ ਇੰਨਾ ਨੁਕਸਾਨ ਹੀ ਕਰਦੀ ਹੈ ਜ਼ਿਆਦਾ ਜਿੰਨਾ ਵੀ ਕਰਦੀ ਹੈ। ਜੇ ਇੱਕ ਫਾਇਦਾ ਥੋੜਾ ਬੜਾ ਕਰੇਗੀ ਤੇ ਉਹਨੇ ਲੰਮੇ ਸਮੇਂ ਲਈ ਨੁਕਸਾਨ ਤੁਹਾਡੇ, ਜਿਵੇਂ ਲਿਵਰ ਨੂੰ ਡੈਮੇਜ ਕਰੇਗੀ ਤੁਹਾਡੇ,
ਹੂੰ ਹੂੰ
ਜਾਂ ਤੁਹਾਨੂੰ ਐਵੇਂ ਕਿ ਮੁੜ ਕੇ ਉਹ ਨਸ਼ੇ ਵਾਂਗੂ ਛੱਡਣੀ ਮੁਸ਼ਕਲ, ਸਟੀਰੋਇਡ ਛੱਡਣਾ ਸਭ ਤੋਂ ਮੁਸ਼ਕਲ ਹੁੰਦਾ ਬਾਅਦ ਦੇ ਵਿੱਚ। ਉਹ ਵੀ ਤੁਹਾਨੂੰ ਟ੍ਰੀਟਮੈਂਟ ਕਰਾਉਣਾ ਪੈਂਦਾ, ਜਿਵੇਂ ਆਪਾਂ ਨਸ਼ੇ ਨੂੰ ਛੱਡਣ ਵਾਸਤੇ ਇਲਾਜ ਕਰਾਉਂਦੇ ਆ ਨਾ,
ਹੂੰ ਹੂੰ
ਇਸੇ ਤਰੀਕੇ ਨਾਲ ਹੀ ਟਿਵਾਣਾ ਸਾਹਿਬ ਸਾਨੂੰ ਇਹ ਇਵੇਂ ਦੀਆਂ ਜਿਹੜੀਆਂ ਦਵਾਈਆਂ ਕੋਈ ਵੀ।